ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਜੇਕਰ ਤੁਸੀਂ ਵੀ ਸਾਡੀਆਂ ਦੱਸੀਆਂ ਹੋਈਆਂ ਇਹ ਤਿੰਨ ਗੱਲਾਂ ਮੰਨ ਲੈਂਦੇ ਹੋ ਤਾਂ ਵੇਖ ਲੈਣਾ ਤੁਹਾਡੀ ਔਲਾਦ, ਤੁਹਾਡੇ ਬੱਚੇ ਕਦੇ ਵੀ ਗਲਤ ਰਸਤੇ ਤੇ ਨਹੀਂ ਜਾਣਗੇ। ਤੁਹਾਡੀ ਤਾਂ ਜ਼ਿੰਦਗੀ ਹੀ ਬਦਲ ਜਾਵੇਗੀ, ਨਾਲ ਹੀ ਨਾਲ ਤੁਹਾਡੇ ਬੱਚੇ ਵੀ ਖੁਸ਼ਹਾਲ ਜ਼ਿੰਦਗੀ ਬਤੀਤ ਕਰਨਗੇ ਤੇ ਮਾੜੀ ਸੰਗਤ ਤੋਂ ਬਚ ਜਾਣਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਸਿਰ ਤੇ ਬਣ ਜਾਵੇ ਤੇ ਨਾਲ ਹੀ ਨਾਲ ਤੁਹਾਡੇ ਬੱਚੇ ਤਰੱਕੀ ਕਰਨ ਤੇ ਖੁਸ਼ਹਾਲ ਜ਼ਿੰਦਗੀ ਬਤੀਤ ਕਰਨ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਸਾਧ ਸੰਗਤ ਜੀ, ਇੱਕ ਨਗਰ ਦੇ ਵਿੱਚ ਇੱਕ ਦਰਖਤ ਦੇ ਉੱਪਰ ਮੋਰ ਤੇ ਮੋਰਨੀ ਰਹਿੰਦੇ ਸਨ। ਇੱਕ ਦਿਨ ਮੋਰਨੀ ਕਹਿਣ ਲੱਗੀ ਕਿ ਮੈਨੂੰ ਕਿਰਪਾ ਕਰਕੇ ਕੋਈ ਕਹਾਣੀ ਸੁਣਾਓ। ਉਸ ਵਕਤ ਮੋਰ ਨੇ ਇੱਕ ਉਸ ਨੂੰ ਕਹਾਣੀ ਸੁਣਾਈ, ਜਿਹੜੀ ਕਹਾਣੀ ਸਾਡੀ ਸੋਚ ਤੇ ਸਾਡੀ ਜ਼ਿੰਦਗੀ ਤੇ ਸਾਡੇ ਬੱਚਿਆਂ ਦੀ ਜ਼ਿੰਦਗੀ ਨੂੰ ਬਦਲ ਸਕਦੀ ਹੈ। ਇੱਕ ਛੋਟੀ ਜਿਹੀ ਕਹਾਣੀ ਕਈ ਵਾਰ ਸਾਡੀ ਜ਼ਿੰਦਗੀ ਬਦਲ ਸਕਦੀ ਹੈ। ਮੋਰ ਨੇ ਕਹਾਣੀ ਸੁਣਾਈ। ਸੇਠ ਕਿਸੇ ਇੱਕ ਨਗਰ ਦੇ ਵਿੱਚ ਰਹਿੰਦਾ ਸੀ। ਉਹਦੇ ਘਰ ਰੱਬ ਨੇ ਇੱਕ ਧੀ ਦੀ ਦਾਤ ਬਖਸ਼ੀ। ਉਹ ਬਹੁਤ ਹੀ ਖੁਸ਼ ਸੀ ਕਿ ਰੱਬ ਨੇ ਮੈਨੂੰ ਧੀ ਦਿੱਤੀ ਹੈ। ਉਹ ਆਪਣੇ ਜਿੱਥੇ ਪੁੱਤਰਾਂ ਨੂੰ ਪਿਆਰ ਕਰਦਾ ਸੀ, ਉੱਥੇ ਧੀ ਨੂੰ ਵੀ ਪਿਆਰ ਕਰਦਾ ਸੀ। ਉਹਨੇ ਆਪਣੀ ਧੀ ਦੀ ਆਪਣੀ ਜ਼ਿੰਦਗੀ ਦੇ ਵਿੱਚ ਹਰ ਇੱਕ ਇੱਛਾ ਪੂਰੀ ਕੀਤੀ ਸੀ। ਭਾਵ ਕਿ ਕਹਿ ਲਓ ਕਿ ਜਿਵੇਂ ਘਰਾਂ ਵਿੱਚ ਅਸੀਂ ਕਹਿ ਦਿੰਦੇ ਹਾਂ ਕਿ ਲਾਡਲੀ ਧੀ ਸੀ ਪਿਓ ਦੀ। ਜੋ ਜੋ ਵੀ ਉਸਦੀ ਧੀ ਨੇ ਉਸ ਕੋਲੋਂ ਮੰਗਿਆ, ਉਸਨੇ ਹਰ ਚੀਜ਼ ਉਸ ਨੂੰ ਹਾਸਿਲ ਕਰਕੇ ਦਿੱਤੀ। ਅਕਸਰ ਹੀ ਹੁੰਦਾ ਹੈ, ਲਾਡਲੇ ਜਿਹੜੇ ਬੱਚੇ ਹੁੰਦੇ ਹਨ ਉਹ ਵਿਗੜ ਹੀ ਜਾਂਦੇ ਹਨ। ਹੌਲੀ ਹੌਲੀ ਜਦੋਂ ਉਸਦੀ ਧੀ ਵੱਡੀ ਹੁੰਦੀ ਗਈ, ਨਿੱਕੀ ਨਿੱਕੀ ਗੱਲ ਤੇ ਰੁੱਸ ਜਾਂਦੀ ਸੀ, ਨਿੱਕੀ ਨਿੱਕੀ ਗੱਲ ਤੇ ਉਹ ਰੋਣ ਲੱਗ ਪੈਂਦੀ ਸੀ। ਇਸ ਤਰ੍ਹਾਂ ਕਰਦਿਆਂ ਕਰਦਿਆਂ ਸਮਾਂ ਬੀਤਦਾ ਗਿਆ, ਉਹ ਜਵਾਨ ਹੋ ਗਈ। ਜਦੋਂ ਲੜਕੀ ਜਵਾਨ ਹੋ ਗਈ, ਉਹਦੇ ਵਿਆਹ ਦਾ ਸੇਠ ਨੂੰ ਫਿਕਰ ਹੋਣ ਲੱਗਾ, ਕਿਉਂਕਿ ਉਹ ਇੱਕ ਰੀਤ ਹੈ ਸਮਾਜ ਦੀ ਕਿ ਰਾਜੇ ਵੀ ਆਪਣੀਆਂ ਲੜਕੀਆਂ ਨੂੰ ਆਪਣੇ ਕੋਲ ਨਹੀਂ ਰੱਖ ਸਕਦੇ, ਉਹਨਾਂ ਨੂੰ ਵੀ ਉਹਨਾਂ ਦਾ ਵਿਆਹ ਕਰਨਾ ਹੀ ਪੈਂਦਾ ਹੈ। ਕਹਿ ਦਿੰਦੇ ਹਨ ਕਿ ਰਾਜੇ ਰਾਣੀਆਂ ਨੇ ਨਹੀਂ ਸਾਂਭੇ ਤਾਂ ਅਸੀਂ ਕੌਣ ਹੁੰਦੇ ਹਾਂ। ਇਸ ਕਰਕੇ ਸਾਨੂੰ ਆਪਣੇ ਬੱਚਿਆਂ ਨੂੰ ਚੰਗੇ ਸੰਸਕਾਰ ਦੇਣੇ ਚਾਹੀਦੇ ਹੈ, ਉਹਨਾਂ ਨੂੰ ਉੱਠਣਾ ਬੈਠਣ ਦਾ ਸਲੀਕਾ ਸਿਖਾਉਣਾ ਚਾਹੀਦਾ ਹੈ। ਜਦੋਂ ਅੱਗੇ ਘਰੇ ਸਾਡੀਆਂ ਧੀਆਂ ਜਾਂਦੀਆਂ ਹਨ ਤਾਂ ਉਹਨਾਂ ਨੂੰ ਸਾਰੀਆਂ ਹੀ ਮਰਿਆਦਾਵਾਂ ਦਾ ਪਤਾ ਹੋਵੇ। ਤਾਂ ਇਹ ਜਿਹੜੀ ਬੱਚੀ ਸੀ ਉਹ ਸੇਠ ਦੀ ਬਹੁਤ ਲਾਡਲੀ ਸੀ। ਉਹਦਾ ਚੰਗਾ ਘਰ ਵੇਖ ਕੇ ਸੇਠ ਨੇ ਵਿਆਹ ਕਰ ਦਿੱਤਾ। ਜਦੋਂ ਵਿਆਹ ਕੀਤਾ, ਵਿਆਹੇ ਹੋਈ ਨੂੰ ਅਜੇ 5 ਹੀ ਦਿਨ ਹੋਏ ਸਨ ਕਿ ਲੜਕੀ ਨੇ ਆਪਣੇ ਪਿਤਾ ਨੂੰ ਚਿੱਠੀ ਲਿਖੀ, ਕਿਉਂਕਿ ਜ਼ਮਾਨਾ ਉਦੋਂ ਚਿੱਠੀਆਂ ਦਾ ਹੁੰਦਾ ਸੀ ਸਾਧ ਸੰਗਤ ਜੀ, ਟੈਲੀਫੋਨ ਤਾਂ ਨਹੀਂ ਸੀ ਹੁੰਦੇ, ਟੈਲੀਫੋਨ ਨਹੀਂ ਸੀ ਹੁੰਦੇ। ਚਿੱਠੀ ਦੇ ਵਿੱਚ ਲਿਖਿਆ, ਪਿਤਾ ਜੀ ਤੁਸੀਂ ਮੈਨੂੰ ਕਿੱਥੇ ਵਿਆਹ ਦਿੱਤਾ, ਮੈਂ ਤਾਂ ਇੱਥੇ ਬੜੀ ਮੁਸ਼ਕਿਲ ਦੇ ਵਿੱਚ ਰਹਿ ਰਹੀ ਹਾਂ, ਇਹ ਤਾਂ ਨਰਕ ਭਰੀ ਜ਼ਿੰਦਗੀ ਹੈ। ਆਹ 5 ਦਿਨਾਂ ਵਿੱਚ ਇਹਨਾਂ ਨੇ ਮੇਰੀ ਜ਼ਿੰਦਗੀ ਨਰਕ ਬਣਾ ਦਿੱਤੀ ਹੈ।
ਸੇਠ ਨੇ ਉਹ ਚਿੱਠੀ ਪੜ੍ਹੀ ਤੇ ਉਹ ਆਪਣੀ ਲੜਕੀ ਵੱਲ, ਕਿਉਂਕਿ ਉਸਦੀ ਲਾਡਲੀ ਧੀ ਸੀ, ਤੁਰ ਪਿਆ। ਉਹਦੇ ਸਹੁਰੇ ਘਰ ਵੱਲ ਨੂੰ ਤੁਰਨਾ ਸ਼ੁਰੂ ਕਰ ਦਿੱਤਾ। ਚੱਲਦਾ ਚੱਲਦਿਆਂ ਉਸਨੇ ਸੋਚਿਆ ਕਿ ਸਭ ਤੋਂ ਪਹਿਲਾਂ ਬੂਹੇ ਵਿੱਚ, ਦਰਵਾਜ਼ੇ ਵਿੱਚ ਜਾ ਕੇ ਉਸ ਦੀ ਸੱਸ ਬੈਠੀ ਹੋਈ ਸੀ, ਉਹਨੇ ਵੀ ਠੀਕ ਢੰਗ ਦੇ ਨਾਲ ਆਪਣੇ ਕੁੜਮ ਨੂੰ ਨਾ ਬੁਲਾਇਆ। ਸੇਠ ਨੂੰ ਭਾਵੇਂ ਸਤਿ ਸ੍ਰੀ ਅਕਾਲ ਤਾਂ ਬੁਲਾਈ, ਪਰ ਉਸਨੇ ਬੈਠਣ ਦੇ ਲਈ ਨਾ ਕਿਹਾ, ਉਹ ਬੋਲੀ ਹੀ ਨਾ। ਉਹਦੀ ਬੱਚੀ ਦਾ ਸਹੁਰਾ ਬੋਲਿਆ ਨਾ, ਸੱਸ ਬੋਲੀ ਨਾ, ਜੇਠ ਹੀ ਬੋਲਿਆ। ਫਿਰ ਇਸ ਤਰ੍ਹਾਂ ਅੱਗੇ ਲੰਘਦਾ ਹੋਇਆ ਉਹ ਆਪਣੇ ਜਵਾਈ ਦੇ ਕੋਲ ਚਲਿਆ ਗਿਆ। ਉਹਦੇ ਕੋਲ ਜਦੋਂ ਖਲੋ ਗਿਆ, ਉਹ ਕਹਿਣ ਲੱਗਾ, ਵੇਖੋ ਜੀ, ਤੁਸੀਂ ਆਪਣੀ ਲੜਕੀ ਨੂੰ ਲੈ ਜਾਓ, ਮੈਂ ਇਹਦੇ ਨਾਲ ਨਹੀਂ ਰਹਿ ਸਕਦਾ। ਤੁਸੀਂ ਜੋ ਵੀ ਤੁਹਾਡਾ ਹਿਸਾਬ ਕਿਤਾਬ ਖਰਚ ਹੋਇਆ ਵਿਆਹ ਤੇ ਮੈਨੂੰ ਦੱਸ ਦਿਓ, ਮੈਂ ਤੁਹਾਨੂੰ ਦੇ ਦਿਆਂਗਾ। ਜਿਸ ਤਰ੍ਹਾਂ ਇਸ ਟਾਈਮ ਜਦੋਂ ਵਿਗਾੜ ਹੁੰਦਾ ਹੈ, ਲੋਕ ਗੱਲਾਂ ਕਰਦੇ ਹਨ, ਉੱਥੇ ਵੀ ਇੱਦਾਂ ਦੀਆਂ ਹੀ ਗੱਲਾਂ ਹੋਈਆਂ। ਸਾਰੀਆਂ ਗੱਲਾਂ ਸੁਣ ਕੇ ਸੇਠ ਨੇ ਆਪਣੀ ਪੁੱਤਰੀ ਨੂੰ ਫਿਰ ਕਿਹਾ, ਤੂੰ ਚੱਲ। ਉਹਨੇ ਇੱਥੇ ਉਹਨੂੰ ਵਸਾਉਣ ਦੀ ਕੋਈ ਵੀ ਗੱਲ ਨਾ ਕੀਤੀ। ਇਹ ਕਹਿ ਕੇ ਉਸ ਨੂੰ ਨਾਲ ਲੈ ਚੱਲਿਆ ਤੇ ਕਹਿਣ ਲੱਗਾ ਕਿ ਚੱਲ, ਜੇ ਤੂੰ ਦੁਖੀ ਹੈ, ਇਹ ਵੀ ਤੈਨੂੰ ਰੱਖਣਾ ਨਹੀਂ ਚਾਹੁੰਦੇ, ਤੂੰ ਮੇਰੇ ਨਾਲ ਚੱਲ। ਉਸ ਦੀ ਧੀ ਜਿਹੜੀ ਸੀ ਤਿਆਰ ਹੋ ਗਈ। ਰਸਤੇ ਵਿੱਚ ਆਉਂਦੇ ਆਉਂਦੇ ਸੇਠ ਨੇ ਆਪਣੀ ਪੁੱਤਰੀ ਨੂੰ ਪੁੱਛਿਆ, ਤੇਰੀ ਸੱਸ ਦਾ ਸੁਭਾਅ ਕਿੱਦਾਂ ਦਾ ਹੈ? ਉਹ ਕਹਿੰਦੀ, ਉਹ ਤਾਂ ਡੈਣ ਹੈ ਤੇ ਡੈਣ ਤੋਂ ਵੀ ਭੈੜੀ ਆ। ਫਿਰ ਪੁੱਛਿਆ, ਤੇਰਾ ਸਹੁਰਾ ਕਿੱਦਾਂ ਦਾ ਹੈ? ਤਾਂ ਉਹ ਕਹਿਣ ਲੱਗੀ, ਉਹ ਤਾਂ ਜ਼ਾਲਮ ਆ। ਉਸਨੇ ਪੁੱਛਿਆ, ਤੇਰਾ ਜੇਠ ਕਿਵੇਂ ਦਾ ਹੈ? ਉਸਨੇ ਕਿਹਾ, ਉਹ ਤਾਂ ਯਮਰਾਜ ਹੈ, ਜਿਹੜਾ ਸਜ਼ਾ ਦੇ ਕੇ ਨਰਕਾਂ ਵਿੱਚ ਸੁੱਟ ਦਿੰਦਾ ਹੈ। ਫਿਰ ਉਸਨੇ ਆਖਿਆ, ਤੇਰਾ ਘਰ ਵਾਲਾ ਕਿੱਦਾਂ ਦਾ ਲੱਗਦਾ ਤੈਨੂੰ? ਕਹਿੰਦੀ, ਉਹ ਤਾਂ ਜਮਦੂਤਾਂ ਵਰਗਾ ਮੈਨੂੰ ਲੱਗਦਾ। ਤੇ ਫਿਰ ਸੇਠ ਨੇ ਪੁੱਛਿਆ, ਤੇਰੀ ਨਨਾਣ ਕਿੱਦਾਂ ਦੀ ਲੱਗਦੀ ਹੈ? ਉਹਨੇ ਆਖਿਆ, ਉਹ ਤਾਂ ਚੁੜੇਲਾਂ ਵਰਗੀ ਲੱਗਦੀ ਹੈ। ਸੇਠ ਨੇ ਕਿਹਾ, ਚੱਲ, ਤੇਰੇ ਘਰ ਦੇ ਮੈਂਬਰ ਸੀ, ਇਹਨਾਂ ਵਿੱਚ ਤੈਨੂੰ ਮੈਂ ਵਿਆਹ ਕੇ ਭੇਜਿਆ ਸੀ, ਬਾਕੀ ਆਂਢ ਗੁਆਂਢ ਕਿੱਦਾਂ ਦਾ ਹੈ, ਇਸ ਪਿੰਡ ਦਾ ਮਾਹੌਲ ਕਿੱਦਾਂ ਦਾ ਹੈ? ਉਹ ਕਹਿਣ ਲੱਗੀ, ਇੱਥੇ ਸਾਰੇ ਹੀ ਭੂਤਾਂ ਵਰਗੇ ਆ, ਇਹਨੂੰ ਬਿਲਕੁਲ ਵੀ ਚੰਗੇ ਨਹੀਂ ਲੱਗਦੇ। ਸੇਠ ਨੇ ਹੋਰ ਵੀ ਆਸੇ-ਪਾਸੇ ਕਈ ਲੋਕਾਂ ਬਾਰੇ ਪੁੱਛਿਆ, ਪਰ ਉਹਦੀ ਧੀ ਨੇ ਸਾਰਿਆਂ ਨੂੰ ਮਾੜਾ ਹੀ ਕਿਹਾ। ਸੇਠ ਸੋਚਣ ਲੱਗਾ ਰਸਤੇ ਵਿੱਚ ਆਉਂਦਾ ਆਉਂਦਾ ਕਿ ਇੱਕ ਜਾਣਾ ਤੇ ਮਾੜਾ ਹੋ ਸਕਦਾ, ਸਾਰੇ ਜਾਣੇ ਕਿਵੇਂ ਮਾੜੇ ਹੋ ਸਕਦੇ ਆ? ਫਿਰ ਉਸਦਾ ਦਿਮਾਗ ਦੇ ਵਿੱਚ ਇੱਕ ਗੱਲ ਆਈ ਕਿ ਮੇਰੀ ਧੀ ਨੂੰ ਕੋਈ ਪਸੰਦ ਨਹੀਂ ਆ ਰਿਹਾ। ਚਲੋ, ਹਰ ਬੰਦੇ ਦੇ ਵਿੱਚ ਔਗਣ ਤਾਂ ਹੁੰਦੇ ਆ, ਪਰ ਕੁਝ ਗੁਣ ਵੀ ਹੁੰਦੇ ਆ। ਇਹਨੂੰ ਕਿਸੇ ਵਿੱਚ ਕੋਈ ਗੁਣ ਨਜ਼ਰ ਕਿਉਂ ਨਹੀਂ ਆ ਰਿਹਾ? ਉੱਥੇ ਕਮਾਲ ਦੀ ਗੱਲ ਹੋ ਗਈ। ਚਲੋ, ਇਸ ਤਰ੍ਹਾਂ ਗੱਲਾਂ ਕਰਦੇ ਕਰਦੇ ਆਪਣੀ ਧੀ ਨੂੰ ਲੈ ਕੇ ਉਹ ਸੇਠ ਘਰੇ ਪਹੁੰਚ ਗਿਆ। ਇਹ ਜਿਹੜੀ ਕਹਾਣੀ ਮੋਰ ਉਸ ਨੂੰ ਸੁਣਾ ਰਿਹਾ ਹੈ, ਮੋਰਨੀ ਬੜੇ ਹੀ ਧਿਆਨ ਦੇ ਨਾਲ ਸੁਣ ਰਹੀ ਹੈ, ਹੁੰਗਾਰੇ ਵੀ ਦੇ ਰਹੀ ਹੈ। ਜਦੋਂ ਘਰੇ ਪਹੁੰਚ ਗਏ, ਉਸ ਵਕਤ ਉਹਦੀ ਮਾਂ ਨੇ ਵੀ, ਉਹਦੇ ਭਰਾ ਨੇ ਵੀ, ਉਹਦੀ ਭਾਬੀ ਨੇ ਵੀ ਕਿ ਉਸ ਨੂੰ ਕੀ ਢੰਗ ਦੇ ਨਾਲ ਬੁਲਾਇਆ ਹੀ ਨਹੀਂ। ਫਿਰ ਉਹ ਕਹਿਣ ਲੱਗੀ, ਮੈਨੂੰ ਕੋਈ ਚੰਗੀ ਤਰ੍ਹਾਂ ਬੁਲਾ ਕਿਉਂ ਨਹੀਂ ਰਿਹਾ?
ਕਹਿਣ ਲੱਗੇ, ਤੈਨੂੰ ਵਿਆਹ ਕੇ ਤੋਰਿਆ ਸੀ, ਇੰਨਾ ਖਰਚ ਕੀਤਾ ਸੀ, ਤੂੰ ਉੱਥੇ ਠੀਕ ਢੰਗ ਦੇ ਨਾਲ ਬੋਲਬਾਣੀ ਨਹੀਂ ਰੱਖੀ ਹੋਣੀ, ਤਾਂ ਹੀ ਤੁਹਾਡੇ ਵਿੱਚ ਵਿਗਾੜ ਹੋ ਗਿਆ। ਫਿਰ ਕਹਿਣ ਲੱਗੀ, ਮੈਂ ਇੱਥੋਂ ਹੀ ਘਰੋਂ ਗਈ ਹਾਂ, ਅੱਜ ਤੁਸੀਂ ਮੇਰੇ ਨਾਲ ਠੀਕ ਢੰਗ ਦੇ ਨਾਲ ਬੋਲਦੇ ਵੀ ਨਹੀਂ। ਉਹਨੇ ਆਪਣੀ ਮਾਂ ਤੋਂ ਵੀ ਪੁੱਛਿਆ। ਫਿਰ ਇਸ ਤਰ੍ਹਾਂ ਥੋੜ੍ਹੀ ਉਦਾਸ ਹੋ ਗਈ। ਸੋਚਿਆ ਚਲੋ ਮੈਂ ਆਪਣੀਆਂ ਸਹੇਲੀਆਂ ਨੂੰ ਮਿਲ ਕੇ ਆਉਂਦੀ ਹਾਂ। ਜਦੋਂ ਸਹੇਲੀਆਂ ਨੂੰ ਮਿਲਣ ਜਾਂਦੀ ਹੈ ਤਾਂ ਸੇਠ ਦੀ ਧੀ ਦੇ ਕੋਲੋਂ ਉਹ ਪੁੱਛਦੀਆਂ ਹਨ, ਤੇਰਾ ਪਤੀ ਤੇਰੇ ਨਾਲ ਨਹੀਂ ਆਇਆ ਜਾਂ ਸਹੁਰੇ ਪਰਿਵਾਰ ਵਿੱਚੋਂ ਤੇਰੇ ਨਾਲ ਕੋਈ ਕਿਉਂ ਨਹੀਂ ਆਇਆ? ਉਹ ਇਹੀ ਗੱਲਾਂ ਕਰੀ ਜਾ ਰਹੀਆਂ ਸਨ। ਫਿਰ ਉਹ ਨਿਰਾਸ਼ ਹੋ ਕੇ ਉੱਥੋਂ ਵਾਪਸ ਆਉਂਦੀ ਹੈ। ਅਗਲੀ ਸਵੇਰ ਗੁਰਦੁਆਰਾ ਸਾਹਿਬ ਜਾਂਦੀ ਹੈ। ਉੱਥੇ ਵੀ ਲੋਕ ਗੱਲਾਂ ਕਰਦੇ ਹਨ, ਕਿਉਂਕਿ ਬਹੁਤੇ ਲੋਕ ਗੁਰਦੁਆਰਾ ਸਾਹਿਬ ਮੱਥਾ ਟੇਕਣ ਤਾਂ ਘੱਟ ਆਉਂਦੇ ਹਨ, ਕਿਸੇ ਦੇ ਬੱਚਿਆਂ ਬਾਰੇ ਚੁਗਲੀਆਂ ਕਰਨ ਲਈ ਜ਼ਿਆਦਾ ਆਉਂਦੇ ਹਨ। ਲੋਕ ਕਹਿੰਦੇ, ਵਿਆਹ ਤੋਂ ਬਾਅਦ ਛੇਤੀ ਹੀ ਵਾਪਸ ਆ ਗਈ, ਇਹਦੇ ਨਾਲ ਵੀ ਕੋਈ ਨਹੀਂ ਆਇਆ, ਲੱਗਦਾ ਹੁਣ ਇਹਦੇ ਇਹਨਾਂ ਗੱਲਾਂ ਦੇ ਕਰਕੇ ਤਲਾਕ ਛੇਤੀ ਹੀ ਹੋ ਜਾਏਗਾ। ਇਹਦਾ ਸਹੁਰਾ ਨਹੀਂ, ਇਹਦੀ ਕੋਈ ਸੱਸ ਨਹੀਂ ਦਿਸ ਰਹੀ, ਨਾ ਹੀ ਇਹਦਾ ਘਰ ਵਾਲਾ ਦਿਸ ਰਿਹਾ ਹੈ। ਕਿੱਧਰ ਗਏ ਬਾਕੀ ਸਾਰੇ ਮੈਂਬਰ? ਉਹ ਸਾਰੇ ਤਾਂ ਇਹਦਾ ਤਲਾਕ ਬਾਰੇ ਹੀ ਸੋਚਣ ਲੱਗ ਪਏ। ਸੇਠ ਦੀ ਧੀ ਉਹ ਬੀਬੀਆਂ ਜਦੋਂ ਮੂੰਹ ਜੋੜ ਕੇ ਗੱਲਾਂ ਕਰ ਰਹੀਆਂ ਸਨ, ਇਹਨੂੰ ਇੱਕ ਦੀ ਗੱਲ ਸੁਣ ਜਾਂਦੀ ਹੈ। ਉੱਥੋਂ ਵੀ ਨਿਰਾਸ਼ ਹੋ ਕੇ ਘਰੇ ਵਾਪਸ ਆ ਜਾਂਦੀ ਹੈ। ਫਿਰ ਸੇਠ ਵੀ ਸੋਚਦਾ ਹੈ, ਮੈਂ ਆਪਣੇ ਲਾਡਾਂ ਦੇ ਨਾਲ ਇਹਨੂੰ ਜ਼ਿਆਦਾ ਹੀ ਵਿਗਾੜ ਲਿਆ। ਉਧਰੋਂ ਸੇਠ ਦੀ ਧੀ ਵੀ ਮਹਿਸੂਸ ਕਰਦੀ ਹੈ ਇਸ ਗੱਲ ਨੂੰ ਕਿ ਹੁਣ ਮੈਂ ਸਹੁਰੇ ਪਰਿਵਾਰ ਤੋਂ ਜਦੋਂ ਆਈ ਹਾਂ, ਭਾਵੇਂ 5-6 ਦਿਨ ਹੀ ਉੱਥੇ ਰਹੀ ਹਾਂ, ਪਰ ਮੇਰੇ ਨਾਲ ਕੋਈ ਪੇਕੇ ਪਰਿਵਾਰ ਵਿੱਚ ਠੀਕ ਢੰਗ ਦੇ ਨਾਲ ਗੱਲ ਨਹੀਂ ਕਰਦਾ। ਮੈਂ ਆਪਣੇ ਪਿਤਾ ਦਾ ਵੀ ਸਿਰ ਰਿਸ਼ਤੇਦਾਰਾਂ ਦੇ ਵਿੱਚ ਨੀਵਾਂ ਕਰ ਰਹੀ ਹਾਂ। ਥੋੜ੍ਹਾ ਮਹਿਸੂਸ ਕਰਦੀ ਹੈ, ਪਰ ਉਹ ਲਾਡਾਂ ਦੇ ਵਿੱਚ ਪਲੀ ਹੋਣ ਕਰਕੇ ਇੱਕ ਰਾਜਕੁਮਾਰੀ ਵਾਂਗੂ ਸੇਠ ਨੇ ਉਸ ਨੂੰ ਰੱਖਿਆ ਸੀ। ਉਹਨੂੰ ਉੱਥੇ ਰਹਿਣਾ ਨਹੀਂ ਸੀ ਆ ਰਿਹਾ। ਫਿਰ ਸੇਠ ਨੇ ਇੱਕ ਦਿਨ ਬੜੇ ਪਿਆਰ ਨਾਲ ਬਿਠਾ ਲਿਆ। ਆਪਣੀ ਧੀ ਰਾਣੀ ਨੂੰ ਕਹਿਣ ਲੱਗਾ, ਵੇਖੋ ਜੀ, ਹੁਣ ਤੂੰ ਵੇਖ ਲਿਆ ਨਾ, ਇਹ ਪਰਿਵਾਰ ਵਿੱਚ ਤੂੰ ਵਸ ਨਹੀਂ ਸਕੀ। ਇੱਥੇ ਪੇਕੇ ਵੀ ਤੇਰੀ ਭਾਬੀ ਤੇਰੀ ਇੱਜ਼ਤ ਕਰਨੋਂ ਹਟ ਗਈ ਹੈ, ਤੇਰਾ ਭਰਾ ਵੀ ਤੇਰੇ ਨਾਲ ਠੀਕ ਢੰਗ ਦੇ ਨਾਲ ਬੋਲ ਨਹੀਂ ਰਿਹਾ, ਪਰ ਮੈਂ ਤੇਰੇ ਨਾਲ ਉਵੇਂ ਖੜ੍ਹਾ ਹਾਂ। ਇੱਥੇ ਆਪਣੇ ਨਗਰ ਵਿੱਚ ਕੋਈ ਮਹਾਂਪੁਰਖ ਰਹਿੰਦੇ ਹਨ, ਮੈਂ ਉਹਨਾਂ ਕੋਲ ਤੇਰੀ ਸਮੱਸਿਆ ਰੱਖੀ ਸੀ ਕਿ ਇਸ ਤਰ੍ਹਾਂ ਇਹ ਗੱਲ ਹੋਈ ਹੈ। ਉਹ ਕਹਿਣ ਲੱਗੇ, ਦੋ ਗੱਲਾਂ ਜੇ ਤੇਰੀ ਧੀ ਯਾਦ ਰੱਖ ਲਵੇਗੀ, ਫਿਰ ਤਾਂ ਉਹ ਆਪਣੇ ਸਹੁਰੇ ਪਰਿਵਾਰ ਨੂੰ ਵੀ ਮੁੱਠੀ ਵਿੱਚ ਕਰ ਸਕਦੀ ਹੈ, ਪੇਕਾ ਪਰਿਵਾਰ ਵੀ ਉਸ ਦੀ ਇੱਜ਼ਤ ਕਰੇਗਾ। ਜਿਹੜੇ ਰਿਸ਼ਤੇ ਟੁੱਟੇ ਹੋਏ ਹਨ ਉਹ ਮੁੜ ਕੇ ਠੀਕ ਹੋ ਜਾਣਗੇ, ਉਹਨਾਂ ਵਿੱਚ ਕਦੇ ਵੀ ਦਰਾੜ ਨਹੀਂ ਪਵੇਗੀ। ਮਹਾਂਪੁਰਖਾਂ ਨੇ ਦੋ ਚੀਜ਼ਾਂ ਕਰਨ ਦੇ ਲਈ ਕਿਹਾ, ਉਹ ਜੇ ਤੂੰ ਮੈਨੂੰ ਕਹੇ ਤਾਂ ਤੈਨੂੰ ਦੱਸ ਸਕਦਾ ਹਾਂ। ਸੇਠ ਨੇ ਫਿਰ ਗੱਲ ਜਦੋਂ ਉਹ ਕਹੀ ਤਾਂ ਉਹਦੀ ਧੀ ਬੜੀ ਖੁਸ਼ ਹੋਈ। ਇਹ ਗੱਲ ਸੁਣ ਕੇ ਮੈਂ ਮੁੱਠੀ 'ਚ ਕਰ ਲੂੰਗੀ ਇਹ, ਕਿਉਂਕਿ ਉਹਦੇ ਅੰਦਰ ਵੀ ਸੀਗਾ ਇਹ ਵਿਚਾਰ, ਸਾਰੇ ਹੀ ਮੇਰੇ ਅਧੀਨ ਹੋਣ। ਫਿਰ ਉਹਨੇ ਕਿਹਾ, ਪਹਿਲੀ ਗੱਲ ਤਾਂ ਇਹ ਹੈ ਕਿ ਮਹਾਂਪੁਰਖਾਂ ਨੇ ਜਿਹੜੀ ਕਹੀ ਹੈ ਕਿ 90 ਦਿਨ ਤੂੰ ਕਿਸੇ ਨੂੰ ਵੀ ਕੁਝ ਮਾੜਾ ਚੰਗਾ ਨਹੀਂ ਬੋਲਣਾ, ਕੋਈ ਭਾਵੇਂ ਜੋ ਮਰਜ਼ੀ ਤੈਨੂੰ ਕਹੀ ਜਾਵੇ।
ਕਿਸੇ ਦੀ ਗੱਲ ਦਾ ਕੋਈ ਜਵਾਬ ਨਹੀਂ ਦੇਣਾ। ਜੇ ਤੂੰ 90 ਦਿਨ ਚੁੱਪ ਕਰਕੇ ਕੱਟ ਲਵੇਂਗੀ, ਸਾਰੇ ਤੇਰੇ ਵੱਸ ਵਿੱਚ ਹੋ ਜਾਣਗੇ, ਸਾਰੇ ਤੇਰੀ ਮੁੱਠੀ ਵਿੱਚ ਆ ਜਾਣਗੇ, ਪਰ 90 ਦਿਨ ਤੂੰ ਆਪਣੀ ਜ਼ੁਬਾਨ ਤੇ ਕੰਟਰੋਲ ਰੱਖਣਾ ਹੈ। ਇਸ ਤਰ੍ਹਾਂ ਪਿਤਾ ਨੇ ਜਦੋਂ ਕਿਹਾ ਤਾਂ ਕਹਿੰਦੇ ਕਿ ਉਹਨਾਂ ਨੇ ਕਹਿਤਾ ਕਿ ਇੱਕ ਮੰਤਰ ਵੀ ਦਿੱਤਾ ਹੈ ਪੜ੍ਹਨ ਨੂੰ, ਚੱਲ ਕੋਈ ਨਹੀਂ, ਉਹ ਮੰਤਰ ਤਾਂ ਮੈਂ ਤੇਰੇ ਵੰਡੇ ਦਾ ਪੜ੍ਹ ਲਿਆ ਕਰੂੰਗਾ, ਪਰ ਤੂੰ 90 ਦਿਨ ਚੁੱਪ ਰਹਿਣਾ ਹੈ, ਇੰਨਾ ਹੀ ਕਰ ਲਈ ਬਸ, ਸੰਤਾਂ ਨੇ ਕਿਹਾ ਸੀ ਕਰਨ ਵਾਸਤੇ। ਉਹ ਫਿਰ ਇਹ ਸਾਰੀ ਗੱਲ ਸਮਝਾ ਕੇ ਸੇਠ ਨੇ ਆਪਣੀ ਧੀ ਨੂੰ ਤਿਆਰ ਕਰ ਲਿਆ, ਕੱਪੜੇ ਆਪਦੇ ਬੰਨ੍ਹ ਲਏ ਤੇ ਸੇਠ ਆਪਣੀ ਧੀ ਨੂੰ ਕਹਿਣ ਲੱਗਾ, ਹੁਣ ਮੈਂ ਤੈਨੂੰ ਸਹੁਰੇ ਪਰਿਵਾਰ ਵਿੱਚ ਛੱਡ ਕੇ ਆਵਾਂਗਾ, ਉੱਥੇ 90 ਦਿਨ ਰਹਿ ਕੇ ਤੈਨੂੰ ਇਹ ਸਭ ਕੁਝ ਕਰਨਾ ਪਵੇਗਾ, ਫਿਰ ਹੀ ਤੂੰ ਵਸ ਸਕੇਂਗੀ ਤੇ ਨਾਲ ਹੀ ਤੂੰ ਆਪਣੇ ਪਰਿਵਾਰ ਨੂੰ ਵਸ ਵਿੱਚ ਲੈ ਕੇ ਆ ਸਕੇਂਗੀ। ਬੜੀ ਖੁਸ਼ੀ-ਖੁਸ਼ੀ ਉਹ ਧੀ ਨੂੰ ਤੋਰ ਦਿੰਦਾ ਹੈ। ਘਰ ਵੇਖੀਂ ਕਿਵੇਂ ਵਸ ਜਾਵੇਗਾ। ਸਾਰੇ ਹੀ ਬਹੁਤ ਖੁਸ਼ ਹੋ ਜਾਂਦੇ ਹਨ। ਉਹ ਸੇਠ ਫਿਰ ਆਪਣੀ ਧੀ ਨੂੰ ਲੈ ਕੇ ਉਹਦੇ ਸਹੁਰੇ ਪਰਿਵਾਰ ਵਿੱਚ ਪਹੁੰਚਦਾ ਹੈ। ਉਹ ਬੜੇ ਹੈਰਾਨ ਹੁੰਦੇ ਹਨ ਕਿ ਥੋੜ੍ਹੇ ਦਿਨ ਪਹਿਲਾਂ ਹੀ ਅਸੀਂ ਇਹਨਾਂ ਨੂੰ ਤੋਰਿਆ ਸੀ, ਫਿਰ ਆ ਗਏ ਹਨ। ਗੁੱਸੇ 'ਚ ਬੋਲਦੇ ਹਨ, ਅਸੀਂ ਨਹੀਂ ਰੱਖਣਾ ਇਸ ਨੂੰ। ਪਰ ਸੇਠ ਦਾ ਦੇਖੋ ਜੀ, ਇਹ ਬੱਚੇ ਹਨ, ਬੱਚਿਆਂ ਤੋਂ ਗਲਤੀਆਂ ਹੋ ਜਾਂਦੀਆਂ ਹਨ, ਤੁਸੀਂ ਵੱਡੇ ਹੋ, ਇਹਨਾਂ ਦੀ ਗਲਤੀ ਮਾਫ ਨਹੀਂ ਕਰ ਸਕਦੇ? ਇੱਕ ਵਾਰ ਮੇਰੀ ਧੀ ਨੂੰ ਆਪਣੀ ਗਲਤੀ ਸੁਧਾਰਨ ਦਾ ਮੌਕਾ ਤਾਂ ਦਿਓ। ਸੱਸ ਤੇ ਸਹੁਰਾ ਕਹਿਣ ਲੱਗੇ, ਨਹੀਂ, ਅਸੀਂ ਤੇਰੀ ਧੀ ਨੂੰ ਆਪਣੇ ਘਰ ਵਿੱਚ ਨਹੀਂ ਰੱਖਣਾ। ਪਰ ਵਾਰ-ਵਾਰ ਜਦੋਂ ਸੇਠ ਨੇ ਕਿਹਾ ਬੱਚਿਆਂ ਤੋਂ ਗਲਤੀ ਹੋ ਜਾਂਦੀ ਹੈ, ਇਸ ਤਰ੍ਹਾਂ ਨਾ ਕਰੋ, ਫਿਰ ਉਹਨਾਂ ਨੇ ਸੇਠ ਦਾ ਕਹਿਣਾ ਮੰਨ ਲਿਆ, ਉਹਦੀ ਧੀ ਨੂੰ ਆਪਣੇ ਘਰ ਵਿੱਚ ਰੱਖ ਲਿਆ। ਇੱਥੇ ਸਾਧ ਸੰਗਤ ਜੀ ਗੱਲ ਯਾਦ ਰੱਖਣਾ ਕਿ ਇੱਕ ਗੱਲ ਹੈ, ਜਦੋਂ ਆਪਣੇ ਬੱਚੇ ਵੱਡੇ ਹੁੰਦੇ ਹੈ ਤੇ ਅਸੀਂ ਉਹਨਾਂ ਦੀਆਂ ਨਿੱਕੀਆਂ ਨਿੱਕੀਆਂ ਗਲਤੀਆਂ ਜਾਂ ਵੱਡੀਆਂ ਗਲਤੀਆਂ ਨਜ਼ਰ ਅੰਦਾਜ਼ ਕਰਨ ਲੱਗ ਜਾਂਦੇ ਹਾਂ। ਗਲਤੀਆਂ ਨਜ਼ਰ ਅੰਦਾਜ਼ ਕਰਕੇ ਆਪਣੇ ਬੱਚਿਆਂ ਨੂੰ ਸਹੀ ਸਾਬਿਤ ਕਰਨ ਵਿੱਚ ਲੱਗੇ ਹੁੰਦੇ ਹਾਂ। ਉੱਥੇ ਸਾਡੀ ਸਭ ਤੋਂ ਵੱਡੀ ਗਲਤੀ ਹੁੰਦੀ ਹੈ। ਸਹੁਰੇ ਪਰਿਵਾਰ ਵਿੱਚ ਉਹਨਾਂ ਦੀਆਂ ਗਲਤੀਆਂ ਨੂੰ ਨਜ਼ਰ ਅੰਦਾਜ਼ ਕੀਤਾ ਹੀ ਨਹੀਂ ਜਾ ਸਕਦਾ। ਇਸ ਕਰਕੇ ਤਾਂ ਸਿਆਣੇ ਕਹਿੰਦੇ ਆ, ਆਪਣੀਆਂ ਧੀਆਂ ਨੂੰ ਚੰਗੇ ਸੰਸਕਾਰ ਦਿਓ, ਪੁੱਤਰਾਂ ਨੂੰ ਵੀ ਦਿਓ, ਕਿਉਂਕਿ ਉਹਨਾਂ ਨੇ ਵੀ ਬੇਗਾਨੀਆਂ ਧੀਆਂ ਵਿਆਹ ਕੇ ਆਪਣੇ ਘਰ ਵਿੱਚ ਲਿਆਉਣੀਆਂ ਹਨ। ਫਿਰ ਉਹਨਾਂ ਨੂੰ ਮਿਹਣੇ ਮਿਲਦੇ ਆ, ਇਹ ਮਿਹਣੇ ਤੋਂ ਬਚ ਜਾਣਗੀਆਂ। ਤੇ ਇਸ ਤਰ੍ਹਾਂ ਕਹਾਣੀ ਫਿਰ ਉਹ ਮੋਰ ਜਿਹੜਾ ਮੋਰਨੀ ਨੂੰ ਸੁਣਾ ਰਿਹਾ ਸੀ। ਫਿਰ ਮੋਰਨੀ ਕਹਿੰਦੀ ਕਿ ਅੱਗੇ ਕੀ ਹੋਇਆ। ਫਿਰ ਸੇਠ ਨੇ ਇਸ ਤਰ੍ਹਾਂ ਆਖਿਆ ਕਿ 3 ਮਹੀਨੇ ਇਸ ਨੂੰ ਰੱਖ ਲਓ, ਜੇ 3 ਮਹੀਨੇ ਵਿੱਚ ਇਹਦਾ ਸੁਧਰਨਾ ਹੋਇਆ ਤਾਂ ਸੁਧਰ ਜਾਵੇਗੀ, ਨਹੀਂ ਤਾਂ ਮੈਂ ਫਿਰ ਆਪਣੀ ਧੀ ਨੂੰ ਵਾਪਸ ਲੈ ਜਾਵਾਂਗਾ। ਫਿਰ ਇਹ ਕਹਾਣੀ ਅੱਗੇ ਇਸ ਤਰ੍ਹਾਂ ਵਧੀ। ਫਿਰ ਉੱਥੇ 3 ਮਹੀਨੇ ਰਹਿੰਦੀ ਹੈ। ਉਹ ਆਪ ਦੇ ਪਿਤਾ ਦਾ ਦੱਸਿਆ ਹੋਇਆ ਮੰਤਰ, ਸੰਤਾਂ ਦੇ ਗੱਲ ਯਾਦ ਰੱਖੀ ਹੋਈ ਹੈ। 3 ਮਹੀਨੇ ਉੱਥੇ ਰਹੀ, ਪਰ ਕੁਝ ਨਾ ਬੋਲੀ, ਕਿਉਂਕਿ ਉਸਨੇ ਇਹੀ ਸੋਚਿਆ ਕਿ ਮੇਰੇ ਪਿਤਾ ਜੀ ਨੂੰ ਜੇ ਉਹਨਾਂ ਸੰਤਾਂ ਨੇ ਕਿਹਾ ਕਿ ਕੁਝ ਨਹੀਂ ਬੋਲਣਾ ਤਾਂ ਚੱਲ ਕੋਈ ਗੱਲ ਨਹੀਂ, 90 ਦਿਨ ਮੈਂ ਚੁੱਪ ਹੀ ਰਹਿ ਲੈਂਦੀ ਹਾਂ। ਸਾਰੇ ਕਹਿਣ ਲੱਗੇ ਕਿ ਅੱਗੇ ਤਾਂ ਭੱਜ ਭੱਜ ਪੈਂਦੀ ਸੀ, ਕਲੇਸ਼ ਪਾਉਂਦੀ ਸੀ, ਉੱਚੀ ਬੋਲਦੀ ਸੀ, 5 ਦਿਨਾਂ ਵਿੱਚ ਇਹਨੂੰ ਕੀ ਇਹਦੇ ਪਿਓ ਨੇ ਸਮਝਾ ਦਿੱਤਾ ਹੈ, ਇਹਨੇ ਤਾਂ ਝਗੜਾ ਹੀ ਕਰਨਾ ਬੰਦ ਕਰ ਦਿੱਤਾ ਹੈ, ਇਹਨੂੰ ਕੀ ਹੋ ਗਿਆ, ਇਹ ਕਿਵੇਂ ਬਦਲ ਗਈ। ਉਹਦੇ ਸੱਸ ਸਹੁਰਾ ਵੀ ਸੋਚਦਾ ਕਿ ਘਰ ਵਾਲਾ ਵੀ ਸੋਚਦਾ ਕਿ ਬਦਲ ਕਿਵੇਂ ਗਈ।
ਫਿਰ ਉਹ 90 ਦਿਨਾਂ ਵਿੱਚ ਬਹੁਤ ਕੁਝ ਅਜਿਹਾ ਵਾਪਰਿਆ ਜਿਹਦੇ ਕਰਕੇ ਕਲੇਸ਼ ਨਹੀਂ ਖੜ੍ਹਾ ਹੋਇਆ, ਪਰ ਉਹ ਅੱਗੋਂ ਕੁਝ ਨਾ ਬੋਲਦੀ। ਇੱਕ ਵਾਰ ਉਹਦੇ ਸਹੁਰੇ ਤੋਂ ਚਾਹ ਵਾਲਾ ਗਲਾਸ ਵੀ ਟੁੱਟ ਗਿਆ। ਉਹਦੇ ਮਨ 'ਚ ਤਾਂ ਆਇਆ ਕਿ ਬੜਾ ਕੁਝ ਸੁਣਾ ਦੇਵਾਂ, ਪਰ ਉਹਨੂੰ ਕੁਝ ਨਾ ਬੋਲੀ। ਉਹਨੇ ਮੰਤਰ ਯਾਦ ਰੱਖਿਆ ਤੇ 90 ਦਿਨ ਵਾਲੀ ਗੱਲ ਯਾਦ ਰੱਖੀ ਤੇ ਉਸ ਦੀ ਹੁਣ ਆਦਤ ਪੱਕ ਗਈ ਸੀ ਹੌਲੀ ਹੌਲੀ। ਸਾਧ ਸੰਗਤ ਜੀ, ਬੰਦੇ ਦੀ ਜਿਹੜੀ ਆਦਤ ਹੁੰਦੀ ਹੈ ਉਹ ਹੌਲੀ ਹੌਲੀ ਪੱਕਦੀ ਹੈ। ਜਦੋਂ 90 ਦਿਨ ਲੰਘ ਗਏ, ਫਿਰ ਉਹਦਾ ਸੁਭਾਅ ਹੀ ਬਣ ਗਿਆ ਕਿ ਕੋਈ ਉਸਨੂੰ ਜੋ ਮਰਜ਼ੀ ਕਹੀ ਜਾਵੇ, ਉਸਨੇ ਉਸਦਾ ਜਵਾਬ ਨਹੀਂ ਸੀ ਦੇਣਾ ਹੁੰਦਾ। ਉਹ ਫਿਰ ਆਪਣੇ ਘਰ ਵਿੱਚ ਸੁਖੀ ਵਸਣ ਲੱਗੀ। ਹੁਣ ਇਹ ਜਿਹੜੀ ਸੇਠ ਦੀ ਧੀ ਸੀ, ਉਸਨੂੰ ਪਤਾ ਲੱਗ ਗਿਆ ਕਿ ਸਾਹਮਣੇ ਵਾਲਾ ਬੋਲ ਰਿਹਾ ਹੈ, ਮੈਨੂੰ ਗਾਲਾਂ ਵੀ ਭਾਵੇਂ ਦੇਈ ਜਾਵੇ ਪਰ ਮੈਂ ਨਹੀਂ ਬੋਲਣਾ। ਇੱਥੇ ਤੱਕ ਪਹੁੰਚ ਗਈ। ਇੱਕ ਚੁੱਪ ਤੇ ਹਜ਼ਾਰ ਸੁੱਖ, ਇਸੇ ਨੂੰ ਹੀ ਕਹਿੰਦੇ ਹਨ। ਇਸ ਤਰ੍ਹਾਂ ਸਬਰ ਨੇ ਉਸਦੀ ਜ਼ਿੰਦਗੀ ਬਤੀਤ ਕਰਵਾਈ। ਸਿਆਣੇ ਕਹਿੰਦੇ ਹੈ ਕਿ ਘੱਟ ਬੋਲੋ, ਵੱਧ ਸੁਣੋ, ਤੁਹਾਨੂੰ ਬਹੁਤ ਸਾਰਾ ਗਿਆਨ ਹਾਸਿਲ ਹੋ ਜਾਵੇਗਾ, ਕਿਉਂਕਿ ਬੋਲਣ ਨਾਲ ਸਿਰਫ ਅਸੀਂ ਉਹੀ ਬੋਲ ਸਕਦੇ ਹਾਂ ਜਿਹੜੀਆਂ ਚੀਜ਼ਾਂ ਦਾ ਸਾਨੂੰ ਪਤਾ ਹੁੰਦਾ ਹੈ। ਨਾ ਸਾਨੂੰ ਨਵੀਆਂ ਚੀਜ਼ਾਂ ਦਾ ਪਤਾ ਲੱਗਦਾ ਹੈ, ਨਾ ਗਿਆਨ ਵਿੱਚ ਵਾਧਾ ਹੁੰਦਾ ਹੈ। ਸੇਠ ਦੀ ਧੀ ਇਸ ਮੰਤਰ ਨੂੰ ਜਪ ਕੇ ਤੇ 90 ਦਿਨ ਚੁੱਪ ਰਹਿ ਕੇ ਸਮਝ ਗਈ ਕਿ ਵਸਣ ਦੇ ਲਈ ਇਹ ਹੀ ਸਭ ਤੋਂ ਵੱਡੀ ਗੱਲ ਹੈ। ਹੌਲੀ ਹੌਲੀ ਉਸਨੇ ਸਾਰਿਆਂ ਦਾ ਹੀ ਦਿਲ ਜਿੱਤ ਲਿਆ, ਸੱਸ ਦਾ ਵੀ, ਸਹੁਰੇ ਦਾ ਵੀ। ਅੱਗੋਂ ਕਦੇ ਨਾ ਬੋਲੀ, ਘਰ ਵਾਲੇ ਦੇ ਅੱਗੋਂ ਵੀ ਨਹੀਂ ਸੀ ਬੋਲਦੀ। ਸਾਰੇ ਉਸਨੂੰ ਚੰਗੀ ਚੰਗੀ ਕਹਿਣ ਲੱਗੇ। ਸੇਠ ਵੀ ਸੌਖਾ ਹੋ ਗਿਆ, ਉਹਦਾ ਪਰਿਵਾਰ ਵੀ ਵਸ ਗਿਆ। ਜਦੋਂ ਘਰਾਂ ਵਿੱਚ ਝਗੜਾ ਹੁੰਦਾ ਹੈ ਤਾਂ ਬਹੁਤ ਹੀ ਚੀਜ਼ਾਂ ਦਾ ਨੁਕਸਾਨ ਹੋ ਜਾਂਦਾ ਹੈ। ਕਈ ਵਾਰ ਤਾਂ ਗੱਲ ਤਲਾਕ ਤੱਕ ਪਹੁੰਚ ਜਾਂਦੀ ਹੈ। ਇਹ ਗੱਲ ਤਾਂ ਅਸੀਂ ਸਾਰੇ ਜਾਣਦੇ ਹਾਂ। ਸਾਧ ਸੰਗਤ ਜੀ, ਬੱਚਿਆਂ ਨੂੰ ਲਾਡ ਪਿਆਰ ਜ਼ਰੂਰ ਕਰਨਾ ਚਾਹੀਦਾ ਹੈ, ਪਰ ਇਹਨਾਂ ਦੀਆਂ ਕਮੀਆਂ ਤੇ ਕਦੇ ਪਰਦਾ ਨਹੀਂ ਪਾਉਣਾ ਚਾਹੀਦਾ। ਮਾਂ ਨੂੰ ਬੱਚਿਆਂ ਦੀ ਕਮੀਆਂ ਤੇ ਪਰਦਾ ਨਹੀਂ ਪਾਉਣਾ ਚਾਹੀਦਾ ਤੇ ਜੇਕਰ ਮਾਂ ਝਿੜਕਦੀ ਹੋਵੇ ਤਾਂ ਪਿਤਾ ਨੂੰ ਉਸ ਨੂੰ ਝਿੜਕਣ ਤੋਂ ਰੋਕਣਾ ਨਹੀਂ ਚਾਹੀਦਾ। ਜੇਕਰ ਪਿਤਾ ਝਿੜਕਦਾ ਹੋਵੇ ਤਾਂ ਮਾਂ ਨੂੰ ਨਹੀਂ ਰੋਕਣਾ ਚਾਹੀਦਾ, ਕਿਉਂਕਿ ਹੱਕ ਦੋਵਾਂ ਦਾ ਬਰਾਬਰ ਹੁੰਦਾ ਹੈ। ਜੇਕਰ ਇੱਕ ਜ਼ਿਆਦਾ ਪਿਆਰ ਕਰੇਗਾ ਤਾਂ ਇੱਕ ਗੁੱਸੇ ਵਾਲਾ ਹੋਵੇਗਾ, ਤਾਂ ਬੱਚਾ ਕਨਫਿਊਜ਼ ਹੋ ਕੇ ਜ਼ਿਆਦਾ ਵਿਗੜੇਗਾ। ਜਦੋਂ ਵੀ ਆਪਣੀਆਂ ਧੀਆਂ ਨੂੰ ਸਹੁਰੇ ਪਰਿਵਾਰ ਵਿੱਚ ਭੇਜਣਾ ਹੈ, ਉਸ ਤੋਂ ਪਹਿਲਾਂ ਹੀ ਬਚਪਨ ਤੋਂ ਉਹਨਾਂ ਨੂੰ ਸੰਸਕਾਰ ਦੇਣੇ ਸ਼ੁਰੂ ਕਰ ਦਿਓ, ਤਾਂ ਹੀ ਉਹਨਾਂ ਦੀ ਸੋਚ ਉੱਚੀ ਹੋ ਜਾਵੇਗੀ ਤੇ ਆਪਣੀ ਜ਼ਿੰਦਗੀ ਉਹ ਵਧੀਆ ਬਤੀਤ ਕਰਨਗੀਆਂ। ਇਸ ਤਰ੍ਹਾਂ ਕਰਦਿਆਂ ਕਰਦਿਆਂ ਮੋਰ ਨੇ ਮੋਰਨੀ ਨੂੰ ਤਿੰਨ ਗੱਲਾਂ ਦੱਸੀਆਂ। ਮੋਰਨੀ ਨੇ ਕਿਹਾ ਕਿ ਬਹੁਤ ਸੁੰਦਰ ਕਹਾਣੀ ਸੀ, ਅੱਜ ਤੋਂ ਬਾਅਦ ਮੈਂ ਸਾਰੀਆਂ ਗੱਲਾਂ ਚੇਤੇ ਰੱਖਾਂਗੀ। ਸਾਧ ਸੰਗਤ ਜੀ, ਇਹ ਛੋਟੀ ਜਿਹੀ ਕਹਾਣੀ ਇਹੋ ਜਿਹੀ ਹੈ ਕਿ ਬੱਚਿਆਂ ਦੇ ਨਾਲ ਜ਼ਰੂਰ ਸਾਂਝੀ ਕਰਿਓ, ਆਪਣੇ ਦੋਸਤਾਂ ਨਾਲ ਵੀ ਸਾਂਝੀ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।